ਗੈਂਗਸਟਰ ਗੋਲਡੀ ਬਰਾੜ ਨੇ ਪਿਛਲੇ ਸਾਲ ਦੋ ਹਜ਼ਾਰ ਤੇਈ 'ਚ ਮਸ਼ਹੂਰ ਰੈਪਰ ਹਨੀ ਸਿੰਘ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ, ਜਿਸ ਕਾਰਨ ਗੋਲਡੀ ਬਰਾੜ ਖਿਲਾਫ ਦਿੱਲੀ 'ਚ ਮਾਮਲਾ ਵੀ ਦਰਜ ਕੀਤਾ ਗਿਆ। ਉਸ ਨੇ ਹਨੀ ਸਿੰਘ ਨੂੰ ਜਾਨੋਂ ਮਾਰਨ ਦੀ ਧਮਕੀ ਦੇਣ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਨਿਊਜ਼ ਅਠਾਰਾਂ ਦੇ ਇੱਕ ਰਿਪੋਰਟਰ ਆਨੰਦ ਤਿਵਾਰੀ ਨੇ ਕੈਨੇਡਾ ਵਿੱਚ ਗੋਲਡੀ ਬਰਾੜ ਨਾਲ ਫੋਨ ਤੇ ਗੱਲਬਾਤ ਕੀਤੀ। ਉਹਨਾਂ ਨੇ ਹਨੀ ਸਿੰਘ ਬਾਰੇ ਪੁੱਛਿਆ ਕਿ ਤੁਸੀਂ ਰੈਪਰ ਨੂੰ ਧਮਕੀ ਕਿਉਂ ਦਿੱਤੀ ਸੀ, ਤੁਸੀਂ ਅਜਿਹਾ ਕਿਉਂ ਕੀਤਾ, ਕੀ ਤੁਹਾਡੀ ਉਸ ਨਾਲ ਕੋਈ ਦੁਸ਼ਮਣੀ ਸੀ? ਇਸ ਤੇ ਗੋਲਡੀ ਬਰਾੜ ਨੇ ਕਿਹਾ, ਸਰ ਸਾਡੀ ਉਸ ਨਾਲ ਕੋਈ ਦੁਸ਼ਮਣੀ ਨਹੀਂ ਸੀ, ਸਾਨੂੰ ਪੈਸੇ ਦੀ ਲੋੜ ਸੀ, ਇਸ ਲਈ ਅਸੀਂ ਉਸ ਨੂੰ ਫੋਨ ਕੀਤਾ ਸੀ। ਮੈਂ ਹੀ ਸੀ ਜਿਸ ਨੇ ਉਸ ਨੂੰ ਫੋਨ ਕੀਤਾ ਸੀ। ਇੰਨੇ ਵੱਡੇ ਗੈਂਗ ਨੂੰ ਅਸੀਂ ਚਲਾਉਣਾ ਹੁੰਦਾ, ਇਸ ਲਈ ਸਾਨੂੰ ਪੈਸੇ ਦੀ ਲੋੜ ਹੁੰਦੀ ਆ। ਪਿਛਲੇ ਮਹੀਨੇ ਜੈਪੁਰ ਵਿੱਚ ਕਰਨੀ ਸੈਨਾ ਦੇ ਕੌਮੀ ਪ੍ਰਧਾਨ ਸੁਖਦੇਵ ਸਿੰਘ ਗੋਗਾਮੇੜੀ ਦੀ ਹੱਤਿਆ ਪਿੱਛੇ ਵੀ ਲਾਰੈਂਸ ਬਿਸ਼ਨੋਈ ਗੈਂਗ ਦਾ ਨਾਂ ਸਾਹਮਣੇ ਆਇਆ ਸੀ। ਇਸ ਬਾਰੇ ਗੋਲਡੀ ਬਰਾੜ ਨੇ ਕਿਹਾ, ਹਾਂਜੀ ਅਸੀਂ ਹੀ ਇਹ ਕਤਲ ਕਰਵਾਇਆ ਸੀ, ਇਹ ਸਾਡੇ ਭਾਈਚਾਰੇ ਸਾਂਝ ਵਿੱਚ ਹੋਇਆ ਸੀ। ਪੁੱਛਿਆ ਗਿਆ ਕਿ ਇੰਨੇ ਵੱਡੇ ਨੇਤਾ ਦਾ ਕਤਲ ਕਿਉਂ ਹੋਇਆ? ਇਸ ਤੇ ਗੋਲਡੀ ਬਰਾੜ ਨੇ ਕਿਹਾ, ਇਹ ਕੋਈ ਲੀਡਰ ਸੀ, ਇਹ ਨੇਤਾ ਦੇ ਨਾਂ ਤੇ ਕਲੰਕ ਸੀ। ਉਹ ਇੱਕ ਵੱਡਾ ਲਾਲਚੀ ਵਿਅਕਤੀ ਸੀ ਜਿਸ ਨੇ ਲੋਕਾਂ ਨੂੰ ਜਾਤੀਵਾਦ ਦੇ ਨਾਂ ਤੇ, ਧਰਮ ਦੇ ਨਾਂ ਤੇ ਉੱਤੇ ਲੜਾਇਆ। ਸਾਡਾ ਉਸ ਨਾਲ ਕਿਸੇ ਜਾਇਦਾਦ ਦੇ ਮਾਮਲੇ ਨੂੰ ਲੈ ਕੇ ਝਗੜਾ ਹੋ ਗਿਆ ਸੀ। ਉਹ ਜਾਇਦਾਦ ਦੇ ਮਾਮਲੇ ਵਿੱਚ ਉੱਨੀ ਵੀਹ ਕਰ ਰਿਹਾ ਸੀ। ਅਸੀਂ ਇਸ ਨੂੰ ਇੱਕ ਦੋ ਵਾਰ ਰੋਕਿਆ ਵੀ, ਪਰ ਇਹ ਹਟਿਆ ਨਹੀਂ, ਇਸ ਲਈ ਅਸੀਂ ਉਸ ਨੂੰ ਮਰਵਾ ਦਿੱਤਾ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਪੂਰੀ ਖਬਰ ਨੂੰ ਲੈ ਕੇ, ਗੋਲਡੀ ਬਰਾੜ ਦੇ ਸਟੇਟਮੈਂਟ ਨੂੰ ਲੈ ਕੇ? ਕਮੈਂਟ ਕਰਕੇ ਜਰੂਰ ਆਪਣੇ ਵਿਚਾਰ ਸਾਂਝੇ ਕਰ ਦਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜਰੂਰ ਕਰ ਦਿਓ।